ਡੇਲੀ ਹਾਈਲਾਈਟ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਤੁਹਾਡਾ ਅਮਰ ਗੌਰ ਸਿੰਘ ਤੇ ਸਾਡੇ ਨਾਲ ਅ, ਕਿਸਾਨ ਮੌਜੂਦ ਨੇ ਪ੍ਰਧਾਨ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਵੋਟਾਂ ਜਿਹੜੀਆਂ ਪੈ ਚੁੱਕੀਆਂ ਨੇ ਤੇ ਸਰਕਾਰ ਬਣਨ ਜਾ ਰਹੀ ਹੈ। ਕਿਸ ਦੀ ਸਰਕਾਰ ਬਣੇਗੀ? ਦੋ ਤਰ੍ਹਾਂ ਦਾ ਮੁਕਾਬਲਾ ਜਿਹੜਾ ਹੈਗਾ ਰਾਹੁਲ ਗਾਂਧੀ ਤੇ ਮੋਦੀ ਦੇ ਵਿੱਚ ਚੱਲ ਰਿਹਾ ਹੈ। ਕਿਸ ਦੀ ਸਰਕਾਰ ਬਣਨ ਜਾ ਰਹੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਹੋਰ ਵੀ ਕਈ ਮੁੱਦਿਆਂ ਤੇ ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ। ਕੀ ਨਾਂ ਪ੍ਰਧਾਨ ਜੀ ਆਪਣਾ?
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਦਿਲਬਾਗ ਸਿੰਘ ਦਰਾਜਕੇ। ਅੱਜ ਅਸੀਂ ਤੁਹਾਡਾ ਸਾਡੇ ਨਾਲ ਗੱਲਬਾਤ ਟਾਈਮ ਦੇ ਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਸਾਡਾ ਇਹ ਆ ਵੀ ਜਿਹੜਾ ਤੁਸੀਂ ਸਵਾਲ ਕਰਦੇ ਜੇ ਵੀ ਅੱਜ ਜਿਹੜਾ ਮੋਦੀ ਨੂੰ ਸਪਸ਼ਟ ਬਹੁਮਤ ਨਹੀਂ ਮਿਲੀ, ਇਹਦਾ ਵੱਡਾ ਕਾਰਨ ਇਹ ਆ ਜੋ ਕਿਸਾਨਾਂ ਨਾਲ ਦੀਆਂ ਮੰਗੀਆਂ ਹੋਈਆਂ ਮੰਗਾਂ ਹੀ ਜਿਹੜੀਆਂ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਪਿਛਲੇ ਛੇਆਂ ਮਹੀਨਿਆਂ ਨੂੰ ਸਿੰਘੂ ਅਤੇ ਖਡੌਰੀ ਖਨੌਰੀ ਬਾਰਡਰ 'ਤੇ ਅਸੀਂ ਬੈਠੇ ਹਾਂ, ਕਿਉਂਕਿ ਅਸੀਂ ਸ਼ਾਂਤਮਈ ਢੰਗ ਨਾਲ ਆਪਣਾ ਜਿਹੜੀ ਇਹਦੀ ਮੰਨੀਆਂ ਹੋਈਆਂ ਮੰਗਾਂ ਸੀ ਉਹਨੂੰ ਲਾਗੂ ਕਰਾਉਣ ਵਾਸਤੇ ਜਾਣਾ ਸੀ। ਸਾਨੂੰ ਇਹਨੇ ਹਰਿਆਣੇ ਦੇ ਬਾਰਡਰ 'ਤੇ ਜਿਹੜਾ ਸਾਨੂੰ ਰੋਕਿਆ ਗਿਆ ਵਾ। ਤੁਸਾਂ ਸਾਰਾ ਵੇਖ ਲਿਆ ਪਿਛਲੀ ਦਿਨੀ ਕਿੰਨਾ ਅੱਤਿਆਚਾਰ ਸਾਡੇ 'ਤੇ ਇਹਨਾਂ ਕੀਤਾ। ਉੱਥੇ ਅੱਥਰੂ ਗੈਸ ਦੇ ਗੋਲੇ ਚਲਾਏ ਗਏ, ਵਾਟਰ ਕੈਨਾਂ 'ਚ ਮਿਰਚਾਂ ਪਾ ਕੇ ਇਹਨਾਂ ਕਿਤਨਾ ਖਿਲਾਉਂਦੇ ਗਏ। ਸਾਡਾ ਇੱਕ ਨੌਜਵਾਨ ਜਿਹੜਾ ਸ਼ੁਭਕਰਨ ਸਿੰਘ ਉੱਥੇ ਸ਼ਹੀਦ ਕੀਤਾ ਗਿਆ, ਕਿਉਂਕਿ ਸਾਨੂੰ ਇਹਨਾਂ ਇੱਕ ਵੱਖਵਾਦੀ, ਇੱਕ ਬਾਹਰ ਦਾ ਬਾਹਰ ਦੇ ਹੋਣ ਦਾ ਦਰਜਾ ਉੱਥੇ ਦਿੱਤਾ ਸੀ। ਅਸੀਂ ਆਪਦੇ ਹੱਕ ਲੈਣ ਵਾਸਤੇ ਦਿੱਲੀ ਜਾਂਦੇ ਹਾਂ। ਇਸ ਲਈ ਸਮੁੱਚੇ ਪੰਜਾਬ ਸਣੇ ਇੰਡੀਆ 'ਚ ਜਿੰਨੇ ਵੀ ਆ ਕਿਸਾਨ ਮਜ਼ਦੂਰ ਭਾਈਚਾਰੇ ਦੇ ਲੋਕ ਵੱਸਦੇ ਸੀ, ਉਹ ਗੱਲ ਦੀ ਇਹ ਕਿਸਾਨ ਇਹ ਸਰਕਾਰ ਤੋਂ ਲੋਕ ਦੁਖੀ ਸਨ। ਕਿਉਂ ਹਨ? ਵੀ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਸਨ ਉਹ ਮੋਦੀ ਸਰਕਾਰ ਨੇ ਜਿਹੜੀਆਂ ਲਾਗੂ ਨਹੀਂ ਕੀਤੀਆਂ।
ਪ੍ਰਧਾਨ ਜੀ, ਗੱਲ ਕਰੀਏ ਜਿਵੇਂ ਕਿ ਵੋਟਾਂ ਪੈ ਚੁੱਕੀਆਂ ਨੇ, ਸਰਕਾਰ ਬਣ ਜਾਈ, ਕਿਹਦੀ ਸਰਕਾਰ ਆਉਣੀ ਚਾਹੀਦੀ? ਤੁਹਾਨੂੰ ਕੀ ਲੱਗਦਾ ਕਿ ਰਾਹੁਲ ਗਾਂਧੀ ਆਉਣੇ ਚਾਹੀਦੇ ਜਾਂ ਮੋਦੀ ਦੁਬਾਰਾ ਫਿਰ ਰਿਪੀਟ ਹੋਣਗੇ?
ਵੇਖੋ ਜੀ, ਸਾਨੂੰ ਉਸ ਚੀਜ਼ ਨਾਲ ਕੋਈ ਨਹੀਂ ਵੀ ਰਾਹੁਲ ਗਾਂਧੀ ਆਉਣ ਚਾਹੇ ਮੋਦੀ ਆਉਣ, ਪਰ ਇਹ ਸਪਸ਼ਟੀਕਰਨ ਜਨਤਾ ਦੇ ਗੁੱਸੇ ਦਾ ਪੂਰੇ ਇੰਡੀਆ 'ਚ ਕਿਸਾਨਾਂ ਦਾ ਕਾਰਨ ਜਿਹੜਾ ਵਿਰੋਧ ਆ ਉਹਦਾ ਮੋਦੀ ਨੂੰ ਜਿਹੜਾ ਮਿਲਿਆ, ਕਿਉਂਕਿ ਜਿਹੜੇ ਚਾਰ ਸੌ ਸੀਟਾਂ ਆਖਣ ਡਏ ਸੀ, ਅੱਜ ਮਹਿਜ਼ ਸਰਕਾਰ ਬਣਾਉਣ ਜੋਗੀਆਂ ਵੀ ਸੀਟਾਂ ਜਿਹੜੀਆਂ ਇਹਨਾਂ ਨੂੰ ਨਹੀਂ ਮਿਲੀਆਂ। ਉਹਨਾਂ ਦਾ ਇਹ ਇਫੈਕਟ ਸਿੱਧਾ ਸਿੱਧਾ ਕਿਸਾਨ ਦੀਆਂ ਜਿਹੜੀਆਂ ਮੰਗਾਂ ਵਾ ਇਹਨੇ ਨਾ ਮੰਨਣ ਕਾਰਨ ਜਿਹੜਾ ਇੰਨਾ ਇਹਨੂੰ ਜਿਹੜਾ ਇਫੈਕਟ ਲੋਕਾਂ ਦਾ ਗੁੱਸੇ ਦਾ ਸਾਹਮਣਾ ਕਰਨਾ ਪਿਆ। ਹੁਣ ਯੂਪੀ ਦੇ ਕਿਸਾਨ ਵੇਖੋ ਉਹਨਾਂ ਗੁੱਸਾ ਕੱਢਿਆ ਕਿੰਨਾ ਇਹਦੇ 'ਤੇ, ਯੂਪੀ 'ਚ ਸਪਸ਼ਟ ਬਹੁਮਤ ਨਹੀਂ ਮਿਲਿਆ। ਅਗਰ ਜੇ ਇਹਨੇ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਮੰਗੀਆਂ ਮੰਗਾਂ ਸੀ ਉਹਨਾਂ ਨੂੰ ਲਾਗੂ ਕਰ ਦਿੰਦਾ ਤੇ ਸਾਨੂੰ ਜ਼ਿਆਦਾ ਸਪਸ਼ਟ ਬਹੁਮਤ ਯੂਪੀ 'ਚ ਇਹਨੂੰ ਮਿਲਣਾ ਸੀ। ਉਹ ਲਖੀਮਪੁਰ ਖੀਰੀ ਦੇ ਵਿੱਚ ਜੋ ਪਿਛਲੇ ਦਿਨੀ ਕਿਸਾਨਾਂ 'ਤੇ ਉਹ ਅੱਤਿਆਚਾਰ ਕੀਤਾ ਸੀ ਗੱਡੀਆਂ ਚੜ੍ਹਾ ਕੇ, ਉਸ ਨੂੰ ਅੱਜ ਕਿਸਾਨਾਂ ਮਜ਼ਦੂਰਾਂ ਨੇ ਉੱਥੇ ਸਬਕ ਸਿਖਾ ਤਾ, ਕਿਉਂਕਿ ਉਹਨੂੰ ਪਾਰਲੀਮੈਂਟ 'ਤੇ ਜਾਣ ਵਾਸਤੇ ਨਹੀਂ ਉਹਨਾਂ ਬਿਲਕੁਲ ਦਰਵਾਜ਼ੇ ਉਹਦੇ ਬੰਦ ਕੀਤੇ। ਬਹੁਤ ਹੀ ਹਾਲਤ ਨਾਲ ਜ਼ਮਾਨਤ ਉਹਦੀ ਉੱਥੇ ਜ਼ਬਤ ਹੋਈ ਆ। ਇਹਦਾ ਕਾਰਨ ਜਿਹੜਾ ਵਾ ਸਾਰਾ ਉਹ ਇਫੈਕਟ ਕਿਸਾਨ ਮਜ਼ਦੂਰਾਂ ਦਾ ਕਾਰਨ ਹੈ ਜੀ।
ਕਿਸਾਨਾਂ ਦੇ ਉੱਤੇ ਤਸ਼ੱਦਦ ਢਾਏ ਗਏ, ਗੋਲੀਆਂ ਚਲਾਈਆਂ ਗਈਆਂ, ਕੀ ਉਹੀ ਫਰਕ ਦੇਖਣ ਨੂੰ ਮਿਲਿਆ ਵੋਟਾਂ ਦੇ ਵਿੱਚ ਵੀ ਲੋਕਾਂ ਨੇ ਅੰਮ੍ਰਿਤਪਾਲ ਨੂੰ ਸਪੋਰਟ ਕੀਤੀ?
ਵੇਖੋ ਜੀ, ਸਭ ਤੋਂ ਵੱਡਾ ਫੈਕਟ ਤਾਂ ਜਿਹੜਾ ਇਹ ਕੀਤਾ ਵੀ ਜਿਹੜਾ ਕਿਸਾਨਾਂ ਮਜ਼ਦੂਰਾਂ ਨੂੰ ਆਪਣੇ ਹੱਕਾਂ ਵਾਸਤੇ ਗਏ ਸੀ, ਉਹਨਾਂ ਨੇ ਇਹਨਾਂ ਬਿਲਕੁਲ ਧੱਕਾ ਕੀਤਾ। ਵੱਡਾ ਫੈਕਟ ਤਾਂ ਉਹ ਪੈ ਗਿਆ। ਦੂਜੀ ਗੱਲ ਆ ਭਾਈ ਅੰਮ੍ਰਿਤਪਾਲ ਸਿੰਘ ਦੀ। ਵੇਖੋ ਜੀ, ਉਹਨੇ ਕੋਈ ਕ੍ਰਾਈਮ ਤਾਂ ਕੀਤਾ ਨਹੀਂ ਸੀ, ਕਿਉਂਕਿ ਅੱਜ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਣ ਡਿਆ, ਹਰ ਇੱਕ ਦੁਖੀ ਆ, ਕਿਉਂਕਿ ਜਦੋਂ ਨਵੇਂ ਸੂਰਜ ਟੀਕਾ ਲੜ ਕੇ ਕਿਸੇ ਮਾਂ ਦਾ ਪੁੱਤ ਮਰਦਾ ਵਾ ਤੇ ਕਿੰਨਾ ਦੁੱਖ ਹੁੰਦਾ ਵਾ। ਹੱਕ ਤਾਂ ਉਹ ਨਸ਼ੇ ਛਡਾਉਣ ਡਿਆ ਸੀ, ਇੱਕ ਗੁਰਸਿੱਖੀ ਦਾ ਪ੍ਰਚਾਰ ਅੰਮ੍ਰਿਤ ਛਕਾਉਣ ਡਿਆ ਸੀ, ਇਹਦੇ ਉੱਤੇ ਵੱਡਾ ਉਹਦਾ ਕੋਈ ਗੁਨਾਹ ਤਾਂ ਹੈ ਨਹੀਂ ਸੀ। ਕਿਉਂਕਿ ਇਹ ਜਿਹੜੇ ਧੱਕੇ ਕੀਤੇ ਆ, ਧੱਕੇ ਦਾ ਜਵਾਬ ਹੀ ਜਿਹੜੀ ਜਨਤਾ ਨੇ ਆਪਦੇ ਵੋਟ ਦੇ ਹੱਕ ਨਾਲ ਇਹ ਸਰਕਾਰ ਨੂੰ ਦਿੱਤਾ ਵਾ।
ਆਮ ਆਦਮੀ ਵੀ ਕਿਤੇ ਵੇਖਣ ਨੂੰ ਫਿੱਕੀ ਲੱਗੀ, ਉਹਨਾਂ ਤੇ ਵੀ ਕੋਈ ਅਸਰ? ਕੀ ਗੱਲ, ਉਹਨਾਂ ਨੇ ਕੋਈ ਅ, ਕਿਸਾਨਾਂ ਦੇ ਨਾਲ ਸਮਰਥਨ ਨਹੀਂ ਦਿੱਤਾ ਤਾਂ ਕਰਕੇ ਉਹਨਾਂ ਦੇ ਜਿਹੜੀ ਵੋਟ ਵੋਟਿੰਗ ਉਹਨਾਂ ਨੂੰ ਘੱਟ ਹੋਈ?
ਬਿਲਕੁਲ ਜੀ, ਜਿਹੜਾ ਭਗਵੰਤ ਮਾਨ ਆ ਇਹ ਆਪਣੇ ਵਾਅਦਿਆਂ ਤੋਂ ਨਹੀਂ ਪੂਰਾ ਉਤਰਿਆ, ਭਾਵੇਂ ਉਹ ਕਿਸਾਨਾਂ ਦਾ ਵਾਅਦੇ ਹੀ, ਚਾਹੇ ਉਹ ਸਾਡੀਆਂ ਮਾਤਾਵਾਂ ਭੈਣਾਂ ਨਾਲ ਇਹਨਾਂ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ। ਦੂਜੀ ਰਹੀ ਗੱਲ ਜਿਹੜੇ ਇਹਨੇ ਮੰਨ ਲਓ ਅੰਮ੍ਰਿਤਪਾਲ ਤੇ ਹੀ ਲਾ ਲਓ, ਐਨ ਐਸ ਏ ਲਾਇਆ ਵਾ, ਚਾਹੇ ਹੋਰ ਜਿੰਨੇ ਇਫੈਕਟ, ਉਹਦਾ ਅਸਰ ਜਿਹੜਾ ਜਨਤਾ ਨੇ ਜਿੱਥੇ ਵੀ ਆਪਣਾ ਰੋਸ ਜਿਹੜਾ ਵੋਟ ਰਾਹੀਂ ਵਿਖਾਇਆ ਵਾ।
ਪ੍ਰਧਾਨ ਜੀ, ਜਦੋਂ ਖਨੌਰੀ ਬਾਰਡਰ ਤੇ ਅ, ਤੁਹਾਡੇ ਵੱਲੋਂ ਸਾਰੇ ਲੋਕ ਗਏ ਸੀ, ਪਰ ਉੱਥੇ ਇੱਕ ਇਹ ਵੀ ਰੌਲਾ ਪਿਆ ਸੀ ਕਿ ਜਿਹੜੇ ਮੇਨ ਸੀਗੇ ਜਿਹੜੇ ਲੀਡਰ ਕ- ਕਿਸਾਨੀ ਦੇ, ਉਹ ਨਹੀਂ ਪਹੁੰਚੇ, ਉਹਦਾ ਕੀ ਕਾਰਨ ਸੀ?
ਵੇਖੋ ਜੀ, ਜਦੋਂ ਕਿਸਾਨਾਂ ਦੀਆਂ ਇਹ ਮੰਗੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਵਾਸਤੇ ਤੁਰੇ ਨਾ, ਕਿਉਂਕਿ ਸਾ ਸਮੁੱਚੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਹੋਈ ਉਹਦੇ ਵਿੱਚ, ਕਿਉਂਕਿ ਵੱਖਰਾ ਤਾਂ ਸੁਨੇਹਾ ਹੈ ਨਹੀਂ ਸੀ, ਕਿਉਂਕਿ ਇਹ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਹੱਕ ਬਣਦਾ ਸੀ, ਕਿਉਂਕਿ ਆਪਾਂ ਕਿੰਨੇ ਸੰਘਰਸ਼ ਨਾਲ ਤੇਰਾਂ ਮਹੀਨੇ ਬਾਰਡਰ ਤੇ ਦਿੱਲੀ ਬਹਿ ਕੇ ਆਪਣੇ ਜਿਹੜੇ ਹੱਕ ਸੀ ਉਹ ਮੋਦੀ ਤੋਂ ਮਨਾਏ ਸੀ, ਉਹਨੂੰ ਲਾਗੂ ਕਰਵਾਉਣ ਵਾਸਤੇ ਸਾਰੇ ਹੀ ਦਾ ਫਰਜ਼ ਬਣਦਾ ਹੀ ਜਾਣ ਦਾ। ਤੇ ਸਾਰੇ ਜੋ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਾਡੇ ਪੰਧੇਰ ਸਾਹਿਬ ਸਾਰਾ ਤੇ ਜਿੰਨੀ ਸਮੁੱਚੀਆਂ ਜਥੇਬੰਦੀਆਂ ਦੇ ਆਗੂ ਆ, ਭਾਵੇਂ ਉਹ ਰਾਜੇਵਾਲ ਸਾਹਿਬ ਸਨ, ਇਹਨਾਂ ਸਾਰਿਆਂ ਨੇ ਇੱਕ ਮੀਟਿੰਗ ਕਰਕੇ ਡੱਲੇਵਾਲ ਸਾਹਿਬ ਨੇ ਸੱਦਾ ਦਿੱਤਾ ਸੀ ਸਾਰਿਆਂ ਨੂੰ ਵੀ ਆਪਾਂ ਇਕੱਠੇ ਹੋ ਕੇ ਜਿਹੜੀਆਂ ਮੰਗੀਆਂ ਮੰਗਾਂ ਵਾ ਉਹਨੂੰ ਲਾਗੂ ਕਰਾਉਣ ਵਾਸਤੇ ਦਿੱਲੀ ਚੱਲੀਏ, ਕਿਉਂਕਿ ਇਹਦੇ 'ਚ ਜਿਹੜਾ ਇਫੈਕਟ ਵਿਖਾਈ ਜਾਂਦੇ ਆ ਕਿਸਾਨਾਂ ਦੇ ਵਿੱਚ ਕੋਈ ਜਿਹੜੀ ਦੁਬਿਧਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਸਾਰੇ ਕਿਸਾਨ ਇਕੱਠੇ ਆ ਤੇ ਸਾਡੀਆਂ ਜਿਹੜੀਆਂ ਇੱਕ ਹੀ ਮੰਗਾਂ ਵਾ ਉਹਨੂੰ ਲਾਗੂ ਕਰਵਾਉਣ ਤੋਂ ਵਾਸਤੇ ਹੀ ਸਾਡਾ ਇਹ ਫਰਜ਼ ਬਣਦਾ ਸੀ, ਸਾਰੇ ਏਕਤਾ ਨਾਲ ਚੱਲਦੇ।
ਜੇਕਰ ਰਾਹੁਲ ਗਾਂਧੀ ਦੀ ਸਰਕਾਰ ਆਉਂਦੀ ਹੈ ਤੇ ਕੀ ਕਿਸਾਨਾਂ ਦੀਆਂ ਜਿਹੜੀਆਂ ਉਹ ਤੁਸੀਂ ਉੱਥੇ ਬਾਰਡਰ ਤੇ ਧਰਨਾ ਲਾ ਕੇ ਬੈਠੇ ਜੋ, ਕੀ ਉਹ ਮੰਗਾਂ ਮੰਨੀਆਂ ਜਾਣਗੀਆਂ?
ਬਿਲਕੁਲ ਜੀ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨਾ, ਭਾਵੇਂ ਉਹ ਰਾਹੁਲ ਗਾਂਧੀ ਆਵੇ ਚਾਹੇ ਮੋਦੀ ਜਿਹੜਾ ਵੀ ਆਵੇ, ਕਿਉਂਕਿ ਹੁਣ ਇਹਨਾਂ ਨੂੰ ਚਾਹੀਦਾ ਵਾ ਆਪਣੀਆਂ ਪਿਛਲੀਆਂ ਗਲਤੀਆਂ ਜਿਹੜੀਆਂ ਸੁਧਾਰਨ ਤੇ ਫੌਰਨ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਵਾ ਉਹ ਪਹਿਲ ਦੇ ਆਧਾਰ ਤੇ ਮੰਗਣ, ਕਿਉਂਕਿ ਇਹਨਾਂ ਨੂੰ ਸਹੁੰ ਚੁੱਕ ਤੋਂ ਵੀ ਪਹਿਲਾਂ ਚਾਹੀਦਾ ਵਾ ਕਿਸਾਨਾਂ ਨੂੰ ਸੱਦਾ ਦੇਣ, ਉਹਨਾਂ ਬਹਿ ਕੇ ਮੀਟਿੰਗ ਕਰਨ, ਮੀਟਿੰਗ ਕਰਕੇ ਜੋ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਵਾ ਉਹਨੂੰ ਫੌਰਨ ਲਾਗੂ ਕਰਨ।
ਸੋ ਇਹ ਸਨ ਪ੍ਰਧਾਨ ਜੀ, ਜਿਨ੍ਹਾਂ ਨੇ ਕਿਹਾ ਕਿ ਬੇਸ਼ੱਕ ਸਰਕਾਰ ਕੋਈ ਵੀ ਆਉਂਦੀ ਜਾਂ ਰਾਹੁਲ ਗਾਂਧੀ ਦੀ ਆਉਂਦੀ ਆ, ਜੇਕਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸਾਡਾ ਜਿਹੜਾ ਸੰਘਰਸ਼ ਆ ਉਹ ਉੱਥੇ ਹੀ ਰਹੇਗਾ ਤੇ ਅਸੀਂ ਇਹ ਜਿਹੜੀਆਂ ਮੰਗਾਂ ਬਣਾ ਕੇ ਫਿਰ ਹੀ ਸਾਹ ਲਵਾਂਗੇ। ਧੰਨਵਾਦ।